ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇੱਕ ਸੌ ਚੌਂਹਠ ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ। ਸੋ ਜਿਨ੍ਹਾਂ ਨੇ ਖੁੱਲ੍ਹ ਕੇ ਲੋਕਾਂ ਦੇ ਦੁਆਰ ਬੈਠ ਕੇ, ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਹ ਮਸ਼ਵਰਾ ਕਰਦੀ ਆ ਕਿ ਜਿਸ ਦਿਨ ਉਹ ਸਾਨੂੰ ਐਪਲੀਕੇਸ਼ਨ ਅਪਲਾਈ ਕਰੇਗੇ, ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕੀ ਦਿਨ ਦੇ ਅੰਦਰ ਅੰਦਰ ਐਲ ਓ ਆਈ ਮਿਲੇਗੀ। ਐਲ ਓ ਆਈ ਦੇ ਨਾਲ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਇੱਕ ਚੈੱਕ ਜਿਹੜਾ ਐਡਵਾਂਸ ਦੇ ਵਿੱਚ ਇੱਕ ਸਾਲ ਦਾ ਠੇਕਾ ਦਿੱਤਾ ਜਾਵੇਗਾ। ਉਹਦੇ ਨਾਲ ਦੀ ਨਾਲ ਕਿਸਾਨ ਆਪਣੀ ਖੇਤੀ ਵੀ ਉਨੀ ਦੇਰ ਖੁਦ ਕਰੇਗਾ ਜਿੰਨੀ ਦੇਰ ਅਸੀਂ ਉੱਥੇ ਕੰਮ ਸਟਾਰਟ ਨਹੀਂ ਕਰ ਦਿੰਦੇ। ਉਹ ਖੇਤੀ ਵੀ ਕਰੂਗਾ, ਪੰਜਾਹ ਹਜ਼ਾਰ ਰੁਪਈਆ ਸਾਲ ਦਾ ਸਰਕਾਰ ਤੋਂ ਐਡਵਾਂਸ ਦੇ ਵਿੱਚ ਪ੍ਰਾਪਤ ਕਰੇਗਾ। ਜਿਸ ਦਿਨ ਉਸ ਕਲੋਨੀ ਦੇ ਵਿੱਚ ਕੰਮ ਸਟਾਰਟ ਹੋਵੇਗਾ, ਜਦੋਂ ਅਰਬਨ ਸਟੇਟ ਡਿਵੈਲਪ ਕਰਨ ਦੀ ਸ਼ੁਰੂਆਤ ਹੋਵੇਗੀ, ਉਸ ਦਿਨ ਤੋਂ ਉਸ ਕਿਸਾਨ ਭਰਾ ਨੂੰ ਅਸੀਂ ਜਿਹੜਾ ਜਦੋਂ ਤੋਂ ਕਬਜ਼ਾ ਲਵਾਂਗੇ, ਉਹਨਾਂ ਨੂੰ ਇੱਕ ਲੱਖ ਰੁਪਈਆ ਸਾਲ ਦਾ ਐਡਵਾਂਸ ਦੇ ਵਿੱਚ ਉਹ ਦਿੱਤਾ ਜਾਵੇਗਾ, ਜਿਹੜਾ ਪਹਿਲੇ ਪੰਜਾਹ ਹਜ਼ਾਰ ਸੀ। ਇੱਕ ਲੱਖ ਦੇਣ ਤੋਂ ਬਾਅਦ ਕਿਸਾਨ ਭਰਾ ਕਹਿੰਦੇ ਜੇ ਡਿਵੈਲਪਮੈਂਟ ਕਰਨ ਨੂੰ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਂਦੇ ਆ ਤੇ ਸਾਨੂੰ ਜਿੰਨੀ ਦੇਰ ਪਲਾਟ ਨਹੀਂ ਮਿਲ ਜਾਂਦੇ, ਸਾਨੂੰ ਇੱਕ ਲੱਖ ਹੀ ਮਿਲੇਗਾ। ਫਿਰ ਉਹਨਾਂ ਨਾਲ ਵਾਅਦਾ ਕੀਤਾ ਗਿਆ ਕਿ ਉਹਨਾਂ ਨੂੰ ਹਰ ਸਾਲ ਜਿਹੜਾ ਦਸ ਪਰਸੈਂਟ ਇੱਕ ਲੱਖ ਦਾ ਉਹ ਵਾਧਾ ਮਿਲੇਗਾ। ਜੇ ਦੋ ਸਾਲ ਲੱਗਦੇ ਆ, ਉਹਦਾ ਦਸ ਪਰਸੈਂਟ ਹਰ ਸਾਲ ਦੀ ਤਰ੍ਹਾਂ ਵਾਧਾ ਹੁੰਦਾ ਜਾਊਗਾ। ਤੇ ਸਾਰੇ ਹੀ ਕਿਸਾਨ ਭਰਾ ਬਹੁਤ ਖੁਸ਼ ਹੋ ਕੇ ਗਏ ਕਿ ਜਿਹੜੀ ਉਹਨਾਂ ਦੀਆਂ ਮੰਗਾਂ ਸੀ ਉਹ ਪੂਰੀਆਂ ਹੋਈਆਂ, ਜੋ ਉਹਨਾਂ ਦੇ ਸਵਾਲ ਸੀ ਉਹਦਾ ਹੱਲ ਕੀਤਾ ਗਿਆ। ਕਿਉਂਕਿ ਸਰਕਾਰ ਜਦੋਂ ਦੀ ਲੋਕਾਂ ਨੇ ਬਣਾਈ ਹੈ, ਲੋਕਾਂ ਦੀ ਸਲਾਹ ਨਾਲ ਚੱਲਦੀ ਆ ਰਹੀ ਹੈ, ਸਾਰਿਆਂ ਨਾਲ ਸਲਾਹ ਮਸ਼ਵਰੇ ਨਾਲ। ਸੋ ਲੋਕਾਂ ਦੀ ਸੇਵਾ ਦੇ ਤਹਿਤ ਮੁੱਖ ਰੱਖਦੇ ਹੋਏ ਇਹ ਸਾਰੀਆਂ ਅੱਜ ਜਿਹੜੀਆਂ ਪਾਲਿਸੀਆਂ ਅੱਜ ਤੋਂ ਇਹ ਲਾਗੂ ਹੋਈਆਂ, ਜਿਹੜਾ ਠੇਕੇ ਵਧਾਏ ਗਏ, ਜਿਹਨਾਂ ਦਾ ਟਾਈਮ ਪੀਰੀਅਡ ਬਹੁਤ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਹੀ ਕੈਬਨਿਟ ਹੋ ਕੇ ਜਿਹੜੇ ਅੱਜ ਕਿਸਾਨ ਭਰਾਵਾਂ ਨੂੰ ਪੰਜਾਹ ਹਜ਼ਾਰ ਤੋਂ ਲੱਖ ਰੁਪਈਆ ਕੀਤਾ, ਉਹ ਕੈਬਨਿਟ ਦੇ ਵਿੱਚ ਪਾਸ ਹੋ ਕੇ ਤੇ ਕਿਸਾਨ ਭਰਾ ਬਹੁਤ ਖੁਸ਼ ਹੋ ਕੇ ਗਏ ਨੇ ਤੇ ਸਾਰਿਆਂ ਨੇ ਵਾਅਦਾ ਕੀਤਾ ਕਿ ਅਸੀਂ ਆਪਣੀ ਜਿਹੜੀ ਪ੍ਰੋਪਰਟੀ ਹੈ ਇੱਥੇ ਜ਼ਰੂਰ ਲੈਂਡ ਪੂਲਿੰਗ ਪਾਲਿਸੀ ਵਾਸਤੇ ਦੇਵਾਂਗੇ, ਤਾਂ ਜੋ ਸਾਡੇ ਅਰਬਨ ਸਟੇਟਾਂ ਕੱਟੀਆਂ ਜਾਣ, ਲੋਕਾਂ ਨੂੰ ਸਹੂਲਤ ਮਿਲੇ, ਕਿਸਾਨ ਭਰਾਵਾਂ ਨੂੰ ਸਹੂਲਤ ਮਿਲੇ।